ਆਪਣੇ ਲੱਖਾ ਸਿਧਾਣਾ, ਜਿਹਨੂੰ ਸਮਾਜ ਸੇਵੀ ਆਪਾਂ ਕਹਿੰਦੇ ਸੀ, ਹੁਣ ਨਹੀਂ ਮੈਂ ਕਹਿੰਦਾ, ਕਹਿੰਦੇ ਸੀ ਜਦੋਂ, ਉਸ ਇਨਸਾਨ ਨੇ ਸਾਡੇ ਪੱਤਰਕਾਰ ਨੂੰ ਧਮਕੀ ਦਿੱਤੀ ਆ, ਮੈਂ ਤੇਰੇ ਨਾਲ ਭੈੜੀ ਕਰੂੰ, ਮੈਂ ਤੈਨੂੰ ਦੇਖ ਲੂੰਗਾ। ਤੂੰ ਰਾਜਨੀਤੀ ਜਿਹੜੀ ਤੂੰ ਹਾਰ ਗਿਆ, ਪਤਾ ਨਹੀਂ ਕੀ ਤੇਰੇ ਦਿਮਾਗ 'ਚ ਆ ਗਿਆ, ਤੂੰ ਪੁਰਾਣਾ ਰੂਪ ਧਾਰਨ ਕਰ ਲਿਆ, ਤੂੰ ਸਾਡੇ ਹੁਣ ਪੱਤਰਕਾਰਾਂ ਨੂੰ ਧਮਕੀਆਂ ਦੇਣੀਆਂ ਸ਼ੁਰੂ ਕਰਤੀਆਂ। ਤੇ ਚੇਤਾਵਨੀ ਦੇਣਾ, ਜੇ ਸਾਡੇ ਮਨਜਿੰਦਰਜੀਤ ਸਿੱਧੂ ਨੂੰ ਅਬੀ ਨਬੀ ਜੇ ਉਹਨੂੰ ਝਰੀਟ ਵੀ ਆ ਗਈ, ਉਸ ਦਾ ਜ਼ਿੰਮੇਵਾਰ ਤੂੰ ਹੋਵੇਂਗਾ। ਸਰਕਾਰ ਨੂੰ ਅੱਗੇ ਬੇਨਤੀ ਕੀਤੀ ਵੀ ਪੱਤਰਕਾਰਾਂ ਵਾਸਤੇ ਕੋਈ ਕਾਨੂੰਨ ਲੈ ਕੇ ਆਓ, ਦਿਨੋਂ ਦਿਨ ਸਾਡੇ ਪੱਤਰਕਾਰਾਂ ਤੇ ਹਮਲੇ ਹੋ ਰਹੇ ਨੇ। ਗੈਂਗਸਟਰ ਜਿਹੜਾ ਪਹਿਲਾਂ ਪੈਦਾ ਕੀਤਾ ਸੀ, ਹੁਣ ਇਹ ਸਮਝੋ ਵੀ ਸਮਾਜ ਸੇਵੀ ਨਹੀਂ, ਗੈਂਗਸਟਰ ਵਾਲਾ ਹੀ ਰੂਪ ਧਾਰਨ ਕਰ ਚੁੱਕਾ ਲੱਖਾ ਸਿਧਾਣਾ।
ਹਾਂਜੀ ਹਾਂਜੀ ਪ੍ਰਧਾਨ ਸਾਹਿਬ।
ਹਾਂਜੀ, ਇੱਕ ਪੱਤਰਕਾਰ ਸਾਥੀਓ, ਆਪ ਜੀ ਨੂੰ ਪਤਾ ਹੈ ਕਿ ਮਨਜਿੰਦਰਜੀਤ ਸਿੰਘ ਸਿੱਧੂ ਜੋ ਸਾਡੇ ਇੱਕ ਬਹੁਤ ਸੁਲਝੇ ਹੋਏ ਪੱਤਰਕਾਰ, ਪੁਰਾਣੇ ਫੀਲਡ 'ਚ ਕੰਮ ਕਰਦੇ ਆ ਰਹੇ ਨੇ ਮਾਲਵੇ ਤੋਂ, ਉਹਨਾਂ ਨੂੰ ਆਪਣੇ ਲੱਖਾ ਸਿਧਾਣਾ, ਜਿਹਨੂੰ ਸਮਾਜ ਸੇਵੀ ਆਪਾਂ ਕਹਿੰਦੇ ਸੀ, ਹੁਣ ਨਹੀਂ ਮੈਂ ਕਹਿੰਦਾ, ਕਹਿੰਦੇ ਸੀ ਜਦੋਂ, ਉਸ ਇਨਸਾਨ ਨੇ ਸਾਡੇ ਪੱਤਰਕਾਰ ਨੂੰ ਧਮਕੀ ਦਿੱਤੀ ਆ, ਮੈਂ ਤੇਰੇ ਨਾਲ ਭੈੜੀ ਕਰੂੰ, ਮੈਂ ਤੈਨੂੰ ਦੇਖ ਲੂੰਗਾ। ਮੈਂ ਲੱਖਾ ਸਿਧਾਣਾ ਨੂੰ ਪੁੱਛਦਾ ਵਾਂ, ਮਿੱਤਰਾ, ਤੂੰ ਪਹਿਲਾਂ ਜਿਹੜਾ ਤੇਰਾ ਰੂਪ ਹੀ ਗੈਂਗਸਟਰ ਨਾਲ ਤੈਨੂੰ ਪੰਜਾਬ ਪੂਰਾ ਜਾਣਦਾ ਸੀ, ਕੀ ਗੱਲ ਤੇਰੇ ਕਿ ਤੂੰ ਤੂੰ ਰਾਜਨੀਤੀ ਜਿਹੜੀ ਤੂੰ ਹਾਰ ਗਿਆ, ਪਤਾ ਨਹੀਂ ਕੀ ਤੇਰੇ ਦਿਮਾਗ 'ਚ ਆ ਗਿਆ, ਤੂੰ ਪੁਰਾਣਾ ਰੂਪ ਧਾਰਨ ਕਰ ਲਿਆ, ਤੂੰ ਸਾਡੇ ਹੁਣ ਪੱਤਰਕਾਰਾਂ ਨੂੰ ਧਮਕੀਆਂ ਦੇਣੀਆਂ ਸ਼ੁਰੂ ਕਰਤੀਆਂ। ਮੈਂ ਤੈਨੂੰ ਵੀਰ ਇੱਕ ਬੇਨਤੀ ਵੀ ਕਰਦਾ ਤੇ ਚੇਤਾਵਨੀ ਦੇਣਾ, ਜੇ ਸਾਡੇ ਮਨਜਿੰਦਰਜੀਤ ਸਿੱਧੂ ਨੂੰ ਅਬੀ ਨਬੀ ਜੇ ਉਹਨੂੰ ਝਰੀਟ ਵੀ ਆ ਗਈ, ਉਸ ਦਾ ਜ਼ਿੰਮੇਵਾਰ ਤੂੰ ਹੋਵੇਂਗਾ। ਕਿਉਂ ਅੱਜ ਜੇ ਤੈਨੂੰ ਦੁਨੀਆ ਜਾਣਦੀ ਨਾ, ਇਸੇ ਪੱਤਰਕਾਰ ਭਰਾਵਾਂ ਦੇ ਬਦੌਲਤ ਹੀ ਤੈਨੂੰ ਜਾਣਦੀ ਆ। ਤੂੰ ਪਤਾ ਨੀ ਤੈਨੂੰ ਕਿਹੜਾ ਹੰਕਾਰ ਆ ਗਿਆ ਵਾ ਲੱਖਾ ਸਿਧਾਣਾ।
ਜੀ ਅ, ਜੀ ਜੀ ਕਾਰਵਾਈ ਅ, ਪ੍ਰਧਾਨ ਸਾਹਿਬ, ਉਸ ਤੋਂ ਬਾਅਦ ਜਿਹੜਾ ਕੋਈ ਮੰਗ ਪੱਤਰ ਵੀ ਅੱਗੇ ਦਿੱਤੇ ਜਾਣਗੇ ਤੇ ਧਰਨੇ ਵੀ ਲਾਏ ਜਾਣਗੇ ਅੱਗੇ।
ਦੇਖੋ ਜੀ, ਅੱਜ ਛਾੜਾ ਪ੍ਰੈਸ ਵੈਲਫੇਅਰ ਸੁਸਾਇਟੀ ਦੇ ਵੱਲੋਂ ਅੱਜ ਛਾੜਾ ਚੌਂਕ 'ਚ ਲੱਖੇ ਸਿਧਾਣੇ ਦਾ ਪਿੱਟ ਸਿਆਪਾ, ਉਹਦਾ ਪੁਤਲਾ ਫੂਕਿਆ ਗਿਆ ਵਾ। ਇੱਕ ਹਫ਼ਤੇ ਦਾ ਅਸੀਂ ਟਾਈਮ ਦਿੰਦੇ ਆ punjab sarkar ਨੂੰ, ਇੱਕ ਹਫ਼ਤੇ 'ਚ ਤੱਕ ਜੇ ਲੱਖੇ ਸਿਧਾਣੇ ਦੇ ਖਿਲਾਫ ਪਰਚਾ ਦਰਜ ਨਾ ਕੀਤਾ ਤੇ ਅਸੀਂ ਜਿਹੜਾ ਪੂਰੇ ਪੰਜਾਬ 'ਚ ਇਸੇ ਤਰ੍ਹਾਂ ਇੱਕ ਵੱਡਾ ਸੰਘਰਸ਼ ਐਲਾਨ ਕਰਾਂਗੇ, ਪੂਰੇ ਪੰਜਾਬ 'ਚ ਇਹਦੇ ਪੁਤਲੇ ਫੂਕੇ ਜਾਣਗੇ।
ਇੱਕ ਸਵਾਲ ਫਿਰ ਮੈਂ ਇੱਥੇ ਐਡ ਕਰ ਲਵਾਂ, ਜਿਹੜਾ ਉੱਥੇ ਪੁੱਛਿਆ ਸੀ, ਬਾਰ-ਬਾਰ ਜਿਹੜੀਆਂ ਸਾਡੇ ਪੱਤਰਕਾਰ ਭਾਈਚਾਰਿਆਂ ਨੂੰ ਸਮੱਸਿਆ ਆਉਂਦੀਆਂ, ਲੱਖੇ ਵਰਗੇ ਇਦਾਂ ਦੇ ਕਈ ਬੰਦੇ ਆ ਜਿਹੜੇ ਐਕਟਿਵ ਹੁੰਦੇ ਨੇ ਤੇ ਪੱਤਰਕਾਰਾਂ ਵੱਲੋਂ ਨਾ ਉਹ ਗਲਤ ਦੁਰਵਰਤੋਂ ਕੀਤੀ ਜਾਂਦੀ ਹੈ, ਉਹਨਾਂ ਵਾਸਤੇ ਕੋਈ ਸਰਕਾਰ ਨੂੰ ਇਹ ਕੋਈ ਐਕਸ਼ਨ ਲੈਣਾ ਪਵੇ ਜਾਂ ਕੋਈ ਰੂਲ ਰੈਗੂਲੇਸ਼ਨ ਬਣ ਜਾਂ ਕੋਈ ਮਤਾ ਪਾਸ ਹੋਵੇ।
ਵੇਖੋ ਪੱਤਰਕਾਰ ਵੀਰ ਜੀ, ਇਹ ਲੋਕ ਜਿਹੜੇ ਆ ਆਪਣੀ ਪਬਲਿਸਿਟੀ ਕਰਨ ਵਾਸਤੇ ਜਿਹੜੇ ਇਹੋ ਜਿਹੇ ਡੱਡੂ ਡਰਾਮੇ ਕਰਦੇ ਆ, ਇਹਨਾਂ ਦੀ ਔਕਾਤ ਨਹੀਂ ਹੈਗੀ ਵੀ ਪੱਤਰਕਾਰ ਨੂੰ ਝਰੀਟ ਵੀ ਕਰਨ ਆਵੇ, ਮੇਰੇ ਗਲ ਪਵੇ, ਉੱਥੇ ਢਾਣਾ ਲਿਆ ਤੇ ਭੈਣ ਜੱਟ ਦਾ ਪੁੱਤ ਨਾ ਕਵੇ। ਇਹਦੇ ਵਰਗੇ ਪਬਲਿਸਿਟੀ ਲੈ ਰਹੇ ਨੇ ਪੱਤਰਕਾਰ ਨੂੰ ਗਲਤ ਬੋਲੋ ਵੀ ਪੂਰੇ ਪੰਜਾਬ 'ਚ ਪਤਾ ਪੱਤਰਕਾਰ ਭਾਈ ਖਬਰ ਚਲਾਊ, ਮੇਰਾ ਨਾਂ ਹੋਊਗਾ। ਤੇ ਬਾਕੀ ਨੇ ਸਰਕਾਰ ਦੀ ਗੱਲ, ਸਰਕਾਰ ਨੂੰ ਅੱਗੇ ਵੀ ਬੇਨਤੀ ਕੀਤੀ ਹੈ ਵੀ ਪੱਤਰਕਾਰਾਂ ਵਾਸਤੇ ਕੋਈ ਕਾਨੂੰਨ ਲੈ ਕੇ ਆਓ। ਦਿਨੋਂ ਦਿਨ ਸਾਡੇ ਪੱਤਰਕਾਰਾਂ ਤੇ ਹਮਲੇ ਹੋ ਰਹੇ ਨੇ ਤੇ ਇਹੋ ਜਿਹੇ ਜਿਹੜੇ ਗੈਂਗਸਟਰ ਜਿਹੜੇ ਪਹਿਲਾਂ ਪੈਦਾ ਕੀਤੇ ਸੀ, ਹੁਣ ਇਹ ਸਮਝੋ ਵੀ ਸਮਾਜ ਸੇਵੀ ਨੇ ਗੈਂਗਸਟਰ ਵਾਲੇ ਰੂਪ ਧਾਰਨ ਕਰ ਚੁੱਕਾ ਲੱਖਾ ਸਿਧਾਣਾ।
ਉਮੀਦਵਾਰ ਪੱਖੋਂ ਵੀ ਆਪਣਾ ਮੈਦਾਨ ਦੇ ਵਿੱਚ ਉਤਰੇ ਤੇ ਦੇਖ ਨਹੀਂ ਸਕਦੇ, ਕੋਈ ਖਾਸਾ ਵੋਟਾਂ ਨਹੀਂ ਪਈਆਂ, ਜਨਤਾ ਨੇ ਕੋਈ ਸਤਿਕਾਰ ਵੀ ਨਹੀਂ ਕੀਤਾ। ਲੱਗਦਾ ਨਹੀਂ ਕਿ ਫਿਰ ਉਹ ਚੀਜ਼ ਦੇ ਮਾਮਲੇ 'ਚ ਇਹ ਵਾਕਿਆ ਕੋਈ ਪਬਲਿਸਿਟੀ ਵਾ ਜਾਂ ਕੋਈ ਇਦਾਂ ਦਾ ਅੱਗੇ ਆਉਣ ਦਾ ਤਰੀਕਾ ਵਾ?
ਵੀਰੇ, ਜਦੋਂ ਆਪਾਂ ਸੌਦੇਬਾਜ਼ੀ ਕਰ ਲੈਣੀ, ਪੈਸੇ ਮੋਟੇ ਮਿਲ ਗਏ ਤੇ ਕੀ ਲੋੜ ਇਹਨੂੰ ਰਾਜਨੀਤੀ ਕਰਨੀ? ਡਰਾਮਾ ਕੀਤਾ ਸੀ ਇੱਕ, ਜਿਹੜੀ ਇਲੈਕਸ਼ਨ ਲੜ ਰਹੀ ਸੀ, ਇਲੈਕਸ਼ਨ ਥੋੜਾ ਹੀ ਇੱਕ ਇਹਨੇ ਬਿਜ਼ਨਸ ਜਿਹੜਾ ਬਣਾਇਆ ਹੋਇਆ ਵਾ, ਪੈਸੇ ਲੈ ਕੇ ਬਹਿ ਜਾਣਾ।
ਠੀਕ ਠੀਕ ਹੈ ਪ੍ਰਧਾਨ ਸਾਹਿਬ।
thank you.